ਫੋਨ ਤੇ ਪਾਕਿਸਤਾਨ 'ਚ ਗੱਲਾਂ ਕਰਨ ਵਾਲੇ ਨੌਜਵਾਨ ਨੂੰ ਫਾਜ਼ਿਲਕਾ ਪੁਲਿਸ ਨੇ ਕੀਤਾ ਕਾਬੂ, ਮਾਮਲਾ ਦਰਜ। ਜਾਣਕਾਰੀ ਮੁਤਾਬਿਕ ਫਾਜ਼ਿਲਕਾ ਥਾਣਾ ਸਦਰ ਪੁਲਿਸ ਨੇ ਇੱਕ ਨੌਜਵਾਨ ਨੂੰ ਕਾਬੂ ਕੀਤਾ, ਜੋ ਲਗਾਤਾਰ ਵੱਟਸਅੱਪ ਰਾਹੀਂ ਇੱਕ ਨਹੀਂ, ਦੋ ਨਹੀਂ, ਬਲਕਿ ਕਈ ਵਾਰ ਪਾਕਿਸਤਾਨ ਬੈਠੇ ਲੋਕਾਂ ਦੇ ਨਾਲ ਰਾਬਤੇ ਦੇ ਵਿੱਚ ਸੀ ਕਿ ਇਹ ਨਸ਼ੇ ਦੇ ਮਾਮਲੇ ਦੇ ਵਿੱਚ ਪਾਕਿਸਤਾਨ ਬੈਠੇ ਲੋਕਾਂ ਦੇ ਨਾਲ ਗੱਲਬਾਤ ਕਰ ਰਿਹਾ ਸੀ। ਹਾਲਾਂਕਿ ਇਸ ਦੇ ਵੱਲੋਂ ਪਾਕਿਸਤਾਨ ਦੇ ਵਿੱਚ ਕਿਸ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਸੀ, ਇਸ ਦਾ ਖੁਲਾਸਾ ਨਹੀਂ ਹੋਇਆ, ਪਰ ਪੁਲਿਸ ਦਾ ਕਹਿਣਾ ਕਿ ਇਸ ਦੇ ਕੋਲੋਂ ਦੋ ਮੋਬਾਈਲ ਫੋਨ ਬਰਾਮਦ ਹੋਏ ਨੇ ਅਤੇ ਇਹ ਲਗਾਤਾਰ ਪਾਕਿਸਤਾਨ ਵਿਖੇ ਵਰਚੁਅਲ ਵੱਖ-ਵੱਖ ਨੰਬਰਾਂ ਤੇ ਫੋਨ ਕਰ ਰਿਹਾ ਸੀ ਅਤੇ ਗੱਲਬਾਤ ਵੀ ਕਰ ਰਿਹਾ ਸੀ। ਪੁਲਿਸ ਦੇ ਵੱਲੋਂ ਇਸ ਨੂੰ ਕਾਬੂ ਕਰ ਇਸ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਜਾਣਕਾਰੀ ਦਿੰਦੇ ਹੋਏ ਥਾਣਾ ਸਦਰ ਫਾਜ਼ਿਲਕਾ ਦੇ ਇੰਚਾਰਜ ਪ੍ਰਗਟ ਸਿੰਘ ਸਿੱਧੂ ਹੋਰਾਂ ਨੇ ਦੱਸਿਆ ਕਿ ਇਸ ਦਾ ਰਿਮਾਂਡ ਹੁਣ ਹਾਸਲ ਕੀਤਾ ਜਾਏਗਾ, ਜਿਸ ਦੌਰਾਨ ਖੁਲਾਸੇ ਹੋਣ ਦੀ ਸੰਭਾਵਨਾ ਹੈ ਤੇ ਕਾਬੂ ਕੀਤੇ ਗਏ ਸ਼ਖਸ ਦਾ ਨਾਮ ਰਾਜ ਸਿੰਘ ਸਨ ਆਫ ਸੋਨਾ ਸਿੰਘ ਹੈ, ਜੋ ਕਿ ਮਾਤਮ ਨਗਰ ਦਾ ਰਹਿਣ ਵਾਲਾ ਹੈ।
ਹਾਂਜੀ, ਇੱਕ ਰਾਜ ਸਿੰਘ ਪੁੱਤਰ ਸੋਨਾ ਸਿੰਘ ਵਾਸੀ ਦੋਨਾ ਨਾਨਕਾ ਦਾ ਹੈ ਜੀ, ਮਾਤਮ ਨਗਰ, ਦੂਜਾ ਪਿੰਡ ਨਾਮ ਮਾਤਮ ਨਗਰ ਹੀ। ਉੱਥੋਂ ਦਾ ਇੱਕ ਸ਼ੱਕੀ ਬੰਦਾ ਅਸੀਂ ਗ੍ਰਿਫਤਾਰ ਕੀਤਾ ਸੀ ਤੇ FIR ਦਰਜ ਕੀਤੀ ਜੀ ਉਹਦੇ ਤੇ, FIR number 23 2328 ND ਦੀ ਵਿੱਚ ਕੀਤਾ ਜੀ। ਤੇ ਜਿਹੜਾ ਕਿ ਪਾਕਿਸਤਾਨ ਗੱਲਾਂ ਕਰਦਾ ਸੀ ਆਪਦੇ ਮੋਬਾਈਲ ਫੋਨ ਰਾਹੀਂ, ਵਰਚੁਅਲ ਨੰਬਰਾਂ ਤੇ, ਅਲੱਗ-ਅਲੱਗ ਨੰਬਰਾਂ ਤੇ ਉੱਥੇ ਗੱਲ ਕਰਦਾ ਜੀ। ਇਹ ND ਨਾਲ ਰਿਲੇਟਡ ਹੀ ਕਰਦਾ ਜੀ ਗੱਲ। ਬਾਕੀ ਇਹਨਾਂ ਨੂੰ ਅੱਜ ਪੇਸ਼ ਕਰਾਂਗੇ ਕੋਰਟ ਵਿੱਚ ਤੇ ਰਿਮਾਂਡ ਤੋਂ ਬਾਅਦ ਜੋ ਵੀ ਅੱਗੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਵੇਗੀ। ਇਹ ਪਾਕਿਸਤਾਨ ਗੱਲਾਂ ਕਰਦਾ ਜੀ ਇਹ। ਪਾਕਿਸਤਾਨ ਗੱਲਾਂ ਕਰਕੇ ਤੇ ਉੱਥੇ ਨਸ਼ੇ ਵਗੈਰਾ ਦਾ ਕਾਰੋਬਾਰ ਕਰਦਾ ਜੀ। WhatsApp ਕਾਲ ਰਾਹੀਂ ਵਰਚੁਅਲ ਨੰਬਰ ਲੈ ਕੇ ਉਹਨਾਂ ਤੇ ਕਰਦਾ ਜੀ। ਨਹੀਂ, ਉਹਦਾ ਨਾਂ ਨਹੀਂ ਅਜੇ ਤੱਕ ਕਰ ਰਿਹਾ ਡਿਸਕਲੋਜ਼ ਉਹ। ਬਾਕੀ ਅੱਗੇ ਰਿਮਾਂਡ ਦਾ ਪਤਾ ਕਰਾਂਗੇ।